ਰੋਪੜ ਫਗਵਾੜਾ ਹਾਈਵੇ ਤੇ ਕਾਠਗੜ੍ਹ ਕੋਲ ਕਾਰ ਅਤੇ ਬੱਸ ਦੀ ਭਿਆਨਕ ਟੱਕਰ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ, ਜਦਕਿ ਦੋ ਗੰਭੀਰ ਜ਼ਖਮੀ ਨੇ। ਹਾਦਸਾ ਸੋਮਵਾਰ ਰਾਤ ਹੋਇਆ। ਹਾਦਸੇ ਦਾ ਸ਼ਿਕਾਰ ਹੋਈ ਇੰਡੀਕਾ ਕਾਰ 'ਚ ਡਰਾਈਵਰ ਤੋਂ ਇਲਾਵਾ ਬਿਜਲੀ ਵਿਭਾਗ ਦੇ ਚਾਰ ਅਧਿਕਾਰੀ ਸੀ। ਇਹ ਅਧਿਕਾਰੀ ਤਾਮਿਲਨਾਡੂ ਤੋਂ ਜਲੰਧਰ ਵਿੱਚ ਇੱਕ ਮੀਟਿੰਗ 'ਚ ਹਿੱਸਾ ਲੈਣ ਆਏ ਸੀ। ਮੀਟਿੰਗ ਤੋਂ ਬਾਅਦ ਜਦੋਂ ਚੰਡੀਗੜ੍ਹ ਪਰਤ ਰਹੇ ਸੀ ਤਾਂ ਉਸ ਵੇਲੇ ਇਹ ਹਾਦਸਾ ਹੋਇਆ। ਸੰਘਣੀ ਧੁੰਦ ਕਾਰਨ ਕਾਰ ਦੀ ਟੱਕਰ ਸਾਹਮਣਿਓਂ ਆ ਰਹੀ ਨਿੱਜੀ ਕੰਪਨੀ ਦੀ ਟੂਰਿਸਟ ਬੱਸ ਨਾਲ ਹੋ ਗਈ। ਹਾਦਸੇ 'ਚ ਮਰਨ ਵਾਲੇ ਸਾਰੇ ਤਾਮਿਲਨਾਡੂ ਦੇ ਰਹਿਣ ਵਾਲੇ ਸੀ। ਉਹਨਾਂ ਦੀ ਪਛਾਣ All India Federation Power Diploma Engineers ਦੇ ਜਨਰਲ ਸਕੱਤਰ ਬੀ ਅਸ਼ੋਕ ਤੇ ਤਾਮਿਲਨਾਡੂ ਦੇ ਪਦ ਅਧਿਕਾਰੀ ਪੋਰੀਆ ਸਾਮੀ ਅਤੇ ਰਾਮਚੰਦਰਨ ਵਜੋਂ ਹੋਈ ਹੈ।
ਇਹ ਜਲੰਧਰ ਸਾਈਡ ਤੋਂ ਆ ਰਹੇ ਸਨ। ਜਦੋਂ ਇਹ ਭਾਥਲੇ ਕੋਲ ਪੁੱਜੇ ਤਾਂ ਅੱਗੇ ਟੂਰਿਸਟ ਬੱਸ ਆਈ, ਗਲਤ ਸਾਈਡ ਤੇ ਲਿਆ ਕੇ ਫੇਂਟ ਮਾਰੀ ਬੱਸ ਪਾਸੇ ਨੇ, ਜਿਨ੍ਹਾਂ ਦੇ ਨਾਲ ਮੌਕਾ ਤੇ ਤਿੰਨ ਬੰਦਿਆਂ ਦੀ ਡੈਥ ਹੋ ਗਈ, ਦੋ ਬੰਦੇ ਇਲਾਜ ਲਈ ਸਿਵਲ ਹਸਪਤਾਲ ਬਲਾਚੌਰ ਦਾਖਲ ਕਰਾਏ ਗਏ। ਇਹ ਤਾਮਿਲਨਾਡੂ ਦੇ
ਸਾਰੇ ਪੰਜੇ?
ਚਾਰ ਬੰਦੇ ਜੀ, ਇੱਕ ਜਲੰਧਰ ਦਾ ਡਰਾਈਵਰ, ਜਲੰਧਰ ਟੈਕਸੀ ਕੀਤੀ ਸੀ ਜਲੰਧਰ।
ਕਾਰ ਸਵਾਰਾਂ ਨੇ ਚੰਡੀਗੜ੍ਹ ਤੋਂ ਤਾਮਿਲਨਾਡੂ ਦੀ ਫਲਾਈਟ ਲੈਣੀ ਸੀ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ।